ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਾਣੀ ਬਾਰੇ ਬਹੁਤ ਸਾਰੀਆਂ ਖੁਸ਼ਖਬਰੀਆਂ ਦੇਵਾਂਗੇ। ਨਹਿਰ ਤਾਂ ਚਲੋ ਕੱਢਣੀ ਓ ਕੱਢਣੀ ਹੈ, ਇੱਕ ਦੋ ਸੌ ਛੇ ਕਿਲੋ ਦੋ ਸੌ ਛੇ ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਆਪਾਂ, ਬਸ ਬਣ ਗਿਆ, ਅਕਤੂਬਰ ਚ ਉਦਘਾਟਨ ਹੋ ਜਾਊਗਾ। ਧਾਰ ਕਲਾਂ ਰਾਵੀ ਦਰਿਆ ਦਾ ਪਾਣੀ ਰੋਕਿਆ, ਰਾਵੀ ਦਾ, ਉਹਦੇ ਨਾਲ ਇੱਕ ਪੂਰੀ ਨਹਿਰ ਹੀ ਦੁਆਬੇ ਦੇ ਵਿੱਚ ਦੀ ਜਾਊਗੀ, ਜਿਹੜੀ ਬਾਰਾਂ ਮਹੀਨੇ ਤੀਹ ਦਿਨ ਚੱਲੂਗੀ। ਇੱਕ ਨਵੀਂ ਨਹਿਰ ਉਹ ਹੋ ਜਾਊਗੀ। ਨਹਿਰ ਪਹਿਲਾਂ ਹੀ ਬਣੀ ਹੋਈ ਹੈ, ਪਰ ਉਹ 'ਚ ਪਾਣੀ ਨਹੀਂ ਸੀ। ਹੁਣ ਆਪਾਂ ਰਾਵੀ ਦਾ ਪਾਣੀ ਰੋਕ ਕੇ ਜਿਹੜਾ ਡੈਮ ਬਣਾ ਰਹੇ ਹਾਂ। ਦੇਖੋ ਪੰਜਾਬ ਦੇ ਵਿੱਚ ਫੰਕਸ਼ਨ ਕਿਹੋ ਜਿਹੇ ਸ਼ੁਰੂ ਹੋ ਗਏ। ਪਹਿਲਾਂ ਪੰਜਾਬ 'ਚ ਫੰਕਸ਼ਨ ਕਿਹੜੇ ਹੁੰਦੇ ਸੀ? ਰਾਜਨੀਤਿਕ ਰੈਲੀ, ਬਸ, ਹੋਰ ਕੋਈ ਹੁੰਦਾ ਹੀ ਨਹੀਂ ਸੀ। ਹੁਣ ਮਾਲਵਾ ਨਹਿਰ ਦਾ ਉਦਘਾਟਨ, ਅਠਵੰਜਾ ਐਂਬੂਲੈਂਸਾਂ ਦਿੱਤੀਆਂ ਪਰਸੋਂ, ਹਨਾ। ਅੱਜ ਇੱਥੇ ਸ਼ਹੀਦਾਂ ਨੂੰ ਯਾਦ ਕਰਨ ਆਏ ਆ। ਉਹ ਪਹਿਲਾਂ ਕਦੇ ਆਉਂਦੇ ਹੀ ਨਹੀਂ ਸੀ ਮੁੱਖ ਮੰਤਰੀ ਨਾ, ਉਹ ਤਾਂ ਭਗਤ ਸਿੰਘ ਜੀ ਦੇ ਜਾਂਦੇ ਸੀ ਤੇਈ ਮਾਰਚ ਨੂੰ, ਇਕੱਤੀ ਜੁਲਾਈ ਨੂੰ ਇੱਥੇ ਨਹੀਂ ਆਉਂਦੇ ਸੀ। ਉਹਨਾਂ ਨੇ ਕੀ ਲੈਣਾ, ਰਾਜੇ ਸੀ ਉਹ ਤਾਂ। ਉਹ ਮੈਨੂੰ ਪੱਤਰਕਾਰ ਪੁੱਛਣ ਲੱਗੇ, ਟੀਵੀ ਤੇ ਇੱਕ ਇੰਟਰਵਿਊ ਚੱਲਦੀ ਸੀ ਮੇਰੀ, ਨੈਸ਼ਨਲ ਟੀਵੀ ਹਿੰਦੀ ਦਾ, ਲਾਈਵ ਚੱਲ ਰਿਹਾ ਸੀ ਨਾਲੇ ਸਿੱਧਾ ਹੀ। ਮੈਨੂੰ ਕਹਿੰਦੇ ਵੀ ਅਸੀਂ ਨਾਂ ਲਵਾਂਗੇ ਬੰਦਿਆਂ ਦੇ ਤੇ ਉਹਦੇ ਬਾਰੇ ਤੁਸੀਂ ਹੁਣ ਹੀ ਦੱਸਣਾ ਹੈ ਵੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਚਾਹੇ ਸ਼ੇਅਰ ਸੁਣਾ ਦਿਓ ਉਹਦੇ ਬਾਰੇ, ਚਾਹੇ ਕੋਈ ਗੱਲ ਸੁਣਾ ਦਿਓ ਉਹਦੇ ਬਾਰੇ। ਜੋ ਮੈਂ ਕਿਹਾ ਠੀਕ ਹੈ ਜੀ, ਪੁੱਛੋ। ਕਹਿੰਦੇ ਸੁਖਬੀਰ ਸਿੰਘ ਬਾਦਲ। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਪੜ੍ਹਨੀ ਆਉਂਦੀ ਹੈ ਨਾ ਲਿਖਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ, ਜੋ ਕਿ ਹੋ ਨਹੀਂ ਸਕਦਾ। ਕਹਿੰਦੇ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਰਾਜੇ ਨੇ, ਮਹਿਲਾਂ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਆ ਤਾਂ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਈ ਹੀ ਨਹੀਂ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਹਾ ਵੀ ਕਿਸੇ ਵੀ ਗੱਲ ਨੂੰ ਕਿੱਧਰੋਂ ਵੀ ਜੋੜ ਕੇ, ਕਿਤੋਂ ਵੀ ਲਿਆ ਕੇ, ਤੋੜ ਕੇ, ਮਰੋੜ ਕੇ ਕੋਈ ਵੀ ਗੱਲ ਕਹਿ ਸਕਦਾ ਹੈ। ਤੇ ਨਾਲ ਕਹਿੰਦਾ ਮੈਂ ਗਾਰੰਟੀ ਦਿੰਨਾ। ਕਹਿੰਦੇ ਜੀ ਕੈਸੇ? ਮੈਂ ਕਿਹਾ ਜੀ ਉਹ ਜਿਹੜਾ ਚੰਦਰਯਾਨ ਭੇਜਿਆ ਸੀ ਨਾ ਚੰਦ ਤੇ, ਉਹਦੇ ਉਦਘਾਟਨ ਤੇ ਚਲਾ ਗਿਆ, ਉਹਦੀ ਲਾਂਚਿੰਗ ਤੇ ਇਸਰੋ ਨੇ ਕਰਨਾ ਸੀ। ਉਹ ਇਸਰੋ ਆਪਣੀ ਕੰਪ- ਜਿਹੜੀ ਸਪੇਸ ਕੰਪਨੀ ਹੈ, ਇਸਰੋ ਨੇ ਕਰਨਾ ਸੀ। ਉੱਥੇ ਜਾ ਕੇ ਕਹਿੰਦਾ ਮੋਦੀ, ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਵੀ ਹੈਰਾਨ ਹੋ ਗਿਆ। ਮੈਂ ਕਿਹਾ ਅੱਠਵੀਂ ਦਾ ਸਰਟੀਫਿਕੇਟ ਮਿਲ ਨਹੀਂ ਰਿਹਾ, ਇਸਰੋ ਨਾਲ ਕੀ ਨਾਤਾ ਹੋ ਸਕਦਾ ਬਈ? ਇਸਰੋ ਤਾਂ ਪੜ੍ਹੇ ਲਿਖੇ ਬੰਦਾ ਦਾ, ਸਾਇੰਸਦਾਨਾਂ ਦਾ ਕੰਮ ਹੈ। ਕਹਿੰਦਾ जब मैं स्कूल में पढ़ता था, तीसरी चौथी क्लास में था, पढ़ाई में हाथ तंग था, तो मुझे हर एक टीचर आके कहता था, अब तू इसरो में बैठ, अब इसरो में, अब इसरो में, इसलिए इसरो से मेरा पुराना नाता है। मैंने कहा अरविंद केजरीवाल। ਮੈਂ ਕਿਹਾ ਭਗਤ ਸਿੰਘ ਜੀ ਦਾ ਸ਼ੇਰ ਹੈ, ਢੁਕਦਾ ਬੜਾ ਉਹਨਾਂ ਤੇ, कि इश्क करना सबका पैदाइशी हक है, क्यों ना इस बार वतन की सरजमी को महबूब बना लिया जाए। और एक और है कि इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸਭ ਤੋਂ ਔਖਾ ਸਵਾਲ ਪਾਇਆ, ਕਹਿੰਦੇ ਭਗਵੰਤ ਮਾਨ। ਹੁਣ ਆਪਦੇ ਬਾਰੇ ਕੀ ਬੋਲਾਂ, ਦੱਸੋ ਜੀ। ਮੈਂ ਕਿਹਾ ਜੀ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ, ਇਹ ਤੁਹਾਡਾ ਪ੍ਰਤਾਪ ਹੈ, ਪਬਲਿਕ ਦਾ ਪ੍ਰਤਾਪ ਹੈ ਇਹ, ਨਹੀਂ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਜਿਹੜਾ ਕੰਮ ਤੁਸੀਂ ਕਰਤਾ ਨਾ, ਇਹ ਬੰਦੇ ਦੇ ਵੱਸ ਦੀ ਗੱਲ ਨਹੀਂ। ਇਹ ਤਾਂ ਜਦੋਂ ਪਰਮਾਤਮਾ ਰੂਪੀ ਪਬਲਿਕ ਮੂਹਰੇ ਆਉਂਦੀ ਹੈ, ਉਦੋਂ ਕੰਮ ਹੁੰਦਾ ਹੈ, ਉਦੋਂ ਇਹ ਕੰਮ ਹੁੰਦਾ। ਸੋ ਸੁਨਾਮ ਕਾਲਜ ਪੜ੍ਹਦੇ ਰਹੇ ਆ, ਇੱਥੇ ਕੁਲਫੀ ਗਰਮਾ ਗਰਮ ਤੋਂ ਲੈ ਕੇ ਇੱਥੇ ਸ਼ੁਰੂ ਹੋਇਆ ਸਾਰਾ ਕੁਝ। ਆ ਨਾਨਕੇ ਇੱਥੇ ਨੇ, ਦੋਸਤ ਮਿੱਤਰ, ਮੰਡੀ ਸੁਨਾਮ ਵਾਲੀ ਜਿੱਥੇ ਅੱਜ ਹੈਲੀਕਾਪਟਰ ਉਤਰਿਆ। ਮੈਂ ਕਿਹਾ ਆਪਣੇ ਆਪ ਨੂੰ ਮੈਂ ਸੋਚਿਆ ਭਗਵੰਤ ਮਾਨਾ ਇੱਥੇ ਝੋਨੇ ਦੀ ਟਰਾਲੀ ਲੈ ਕੇ ਆਉਂਦਾ ਹੁੰਦਾ ਸੀ, ਅੱਜ ਹੈਲੀਕਾਪਟਰ ਲਈ ਫਿਰਦਾ ਇੱਥੇ। ਫਿਰ ਹੋਰ ਤੂੰ ਕੀ ਭਾਲਦਾ ਭਾਈ ਹੁਣ ਪ੍ਰਮਾਤਮਾ ਤੋਂ? ਇਹ ਤੋਂ ਬਾਅਦ ਹੋਰ ਕੀ ਕਰੀਏ? ਅਰਦਾਸ ਹੀ ਕਰਦੇ ਆਂ, ਦੋ ਟਾਈਮ ਅਰਦਾਸ ਕਰਦੇ ਆਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾਤੀ ਓਨੀ ਕੁ ਕਾਇਮ ਰੱਖ ਲਈ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕੋਈ ਗਲਤ ਫੈਸਲਾ ਨਾ ਕਰਾਈ, ਇਹੋ ਜਿਹਾ ਫੈਸਲਾ ਕਰਾਈ ਜਿਹਦੇ ਨਾਲ ਲੋਕਾਂ ਦਾ ਭਲਾ ਹੁੰਦਾ ਹੋਵੇ, ਕਿਸੇ ਦੇ ਘਰ 'ਚ ਤਰੱਕੀ ਵਾਲਾ ਦੀਵਾ ਜਗਦਾ ਹੋਵੇ, ਕਿਸੇ ਦੇ ਘਰ ਦੀ ਅੱਗ ਬੁਝੇ ਨਾ। ਸੋ ਇਹ ਪੰਜਾਬ ਦਾ ਨਕਸ਼ਾ ਉਲੀਕਿਆ ਪਿਆ। ਥੋੜਾ ਜਿਹਾ ਟਾਈਮ ਲੱਗੂਗਾ, ਕਈ ਚੀਜ਼ਾਂ ਤਾਂ ਛੇਤੀ ਹੋ ਜਾਂਦੀਆਂ ਨੇ। ਬਿਜਲੀ ਤਾਂ ਆਪਾਂ ਨੇ ਉਹਦੀ ਫ੍ਰੀ ਕਰਤੀ ਸੀ ਆਉਣ ਸਾਰ ਹੀ, ਨੌਕਰੀਆਂ ਤਰਤਾਲੀ ਹਜ਼ਾਰ ਦੇਤੀਆਂ, ਸ਼ਹੀਦਾਂ ਦੇ ਸਨਮਾਨ ਦੇ ਵਿੱਚ ਇੱਕ ਕਰੋੜ ਰੁਪਈਆ ਜੇ ਕੋਈ ਸ਼ਹੀਦ ਹੁੰਦਾ ਆਪਣਾ ਪੰਜਾਬ ਦਾ ਮੁੰਡਾ ਕਿਤੇ ਵੀ, ਉਹਨਾਂ ਨੂੰ ਦਿੰਨੇ ਆ। ਤੇ ਜਿਹੜੇ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆਉਣਗੇ ਉਹਨਾਂ ਨੂੰ ਇੱਕ ਕਰੋੜ ਰੁਪਈਆ ਸੋਨੇ ਦੇ ਤਗਮੇ ਦਾ, ਪਚੱਤਰ ਲੱਖ ਰੁਪਈਆ ਚਾਂਦੀ ਦੇ ਤਗਮੇ ਦਾ, ਪੰਜਾਹ ਲੱਖ ਰੁਪਈਆ ਕਾਂਸੀ ਦੇ ਤਗਮੇ ਦਾ। ਤੇ ਨਾਲੇ ਉਹਨਾਂ ਨੂੰ ਪਹਿਲਾਂ ਪੈਸੇ ਦਿੱਤੇ ਆ ਕਿ ਉਹ ਬੂਟ ਤਾਂ ਲੈ ਲਓ, ਉਹ ਜਿਨ੍ਹਾਂ ਨੂੰ ਪਾ ਕੇ ਭੱਜਣਾ ਉੱਥੇ, ਓਏ ਉਹ ਗੱਦੇ ਤਾਂ ਲੈ ਲਓ ਜਿਨ੍ਹਾਂ ਤੇ ਕੁਸ਼ਤੀ ਕਰਨੀ ਆ ਉੱਥੇ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰੀ ਜਾਂਦੇ ਆ, ਉੱਥੇ ਗੱਦੇ ਹੁੰਦੇ ਨੇ, ਗੱਲ ਹੀ ਨਹੀਂ ਬਣਦੀ ਜੀ, ਗ੍ਰਿਪ ਹੀ ਨਹੀਂ ਬਣਦੀ। ਸੋ ਅਸੀਂ ਪਹਿਲਾਂ ਪੈਸੇ ਦੇ ਕੇ ਪਲੇਅਰ ਤਿਆਰ ਕਰਾਂਗੇ। ਉੱਨੀ ਪਲੇਅਰ ਗਏ ਹੋਏ ਆ ਓਲੰਪਿਕ ਦੇ ਵਿੱਚ ਆਪਣੇ, ਉੱਨੀ। ਪਰ ਹਾਕੀ ਦੀ ਟੀਮ 'ਚ ਗਿਆਰਾਂ ਚੋਂ ਦਸ ਪੰਜਾਬ ਦੇ ਨੇ। ਤੁਸੀਂ ਦੇਖਦੇ ਹੋਵੋਗੇ ਰੋਜ਼ ਮੈਚ ਨਾ, ਕਿਆ ਹਰਮਨਪ੍ਰੀਤ ਹੋਰੀ, ਹਰਮਨਪ੍ਰੀਤ ਹੈ, ਗੁਰਜੰਟ ਹੈ, ਵਰੁਣ ਹੈ ਔਰ ਸ਼ਮਸ਼ੇਰ ਹੈ, ਕਿੰਨੇ ਪਲੇਅਰ, ਦਸ ਪਲੇਅਰ ਜਿਹੜੇ ਨੇ ਪੰਜਾਬ ਦੇ ਨੇ ਤੇ ਗੋਲ ਕਰਦੇ ਨੇ, ਸ਼ਾਨਦਾਰ ਗੋਲ ਕਰਕੇ ਦੇਸ਼ ਦਾ ਮਾਣ ਵਧਾ ਰਹੇ ਨੇ ਉਹ। ਸੋ ਉਹਨਾਂ ਨੂੰ ਵੀ ਮੈਂ ਸ਼ੁਭ ਕਾਮਨਾਵਾਂ ਦਿੰਦਾ, ਆਉਣ ਵਾਲੇ ਦਿਨਾਂ 'ਚ ਮੈਚ ਹੋਣਗੇ, ਮੈਡਲ ਜਿੱਤ ਕੇ ਆਓ, ਦੇਸ਼ ਦਾ ਮਾਣ ਵਧਾਓ। ਉਹਦੇ ਨਾਲ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪ੍ਰੇਰਣਾ ਮਿਲਦੀ ਹੈ। ਸੋ ਸਟੇਡੀਅਮ ਦਾ ਅਮਨ ਹੋਰਾਂ ਨੇ ਕਿਹਾ, ਬਿਲਕੁਲ ਜ਼ਰੂਰ ਸਟੇਡੀਅਮ ਬਣਨਾ ਚਾਹੀਦਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੇ ਨਸ਼ਾ ਨੁਸ਼ਾ ਤੋਂ ਬਚਾਉਣਾ ਤਾਂ ਉਹਨਾਂ ਨੂੰ ਘੱਟੋ ਘੱਟ ਖੇਡਾਂ ਵਾਲੇ ਪਾਸੇ ਰੁਚੀ ਹੋਣੀ ਚਾਹੀਦੀ ਹੈ, ਆਪਣਾ ਕਰੀਅਰ ਬਣਾਉਣ। ਤੇ ਸਟੇਡੀਅਮ ਵਾਸਤੇ ਮੈਨੂੰ ਤੁਸੀਂ ਪ੍ਰੋਜੈਕਟ ਬਣਾ ਦਿਓ, ਕਿੰਨੇ ਕਰੋੜ ਲੱਗੂਗਾ, ਸਿੰਥੈਟਿਕ ਟਰੈਕ ਹੀ ਲਾਵਾਂਗੇ ਹੁਣ ਫਿਰ। ਹੁਣ ਜੇ ਕਰਨੀ ਲੱਗਿਆ ਨਾ ਦੂਜੇ ਕਰੋ ਫਿਰ, ਹੁਣ ਮਿੱਟੀ ਵਾਲਾ ਨਾ ਕਰਿਓ, ਕਿਉਂਕਿ ਅਗਲੇ ਚਾਲੀ ਸਾਲ ਵਾਸਤੇ ਕੰਮ ਕਰਨਾ। ਹੁਣ ਆਪਾਂ ਐ ਥੋੜੀ ਆ ਵੀ ਆਹ ਮਿੱਟੀ ਦਾ ਫੇਰ ਬਣਾ ਦੋ ਨਾ, ਹੁਣ ਸਿੰਥੈਟਿਕ ਲਾਵਾਂਗੇ। ਔਰ ਜਿਹੜਾ ਲੇਟੈਸਟ ਆਇਆ, ਦੁਨੀਆ ਦਾ ਲੇਟੈਸਟ ਜਿਹੜਾ ਆਇਆ, ਉਹ ਉਹ ਆਉਂਗੇ। ਐਂਬੂਲੈਂਸਾਂ ਦਿੱਤੀਆਂ ਨੇ, ਜੋ ਦੁਨੀਆ ਦੀਆਂ ਲੇਟੈਸਟ ਐਂਬੂਲੈਂਸਾਂ ਨੇ ਉਹ ਦਿੱਤੀਆਂ ਨੇ। ਉਹ ਇਕੱਲੀ ਐਂਬੂਲੈਂਸ ਨਹੀਂ ਹੈਗੀ ਵੀ ਉਹ 'ਚ ਬੰਦਾ ਪਾ ਕੇ ਲੈ ਗਏ ਨਾ, ਉਹ 'ਚ ਜੀਵਨ ਰੱਖਿਅਕ ਉਹ ਲੱਗੇ ਹੋਏ ਨੇ, ਉਪਕਰਨ ਲੱਗੇ ਹੋਏ ਨੇ। ਉਹ 'ਚ ਨਕਲੀ ਸਾਹ ਦੇਣ ਵਾਸਤੇ, ਆਕਸੀਜਨ ਵਾਸਤੇ, ਉਹ 'ਚ ਹੋਰ ਬਹੁਤ ਸਾਰਾ ਇਹੋ ਜਿਹਾ ਜਿਹੜਾ ਇਕਵਿਪਮੈਂਟ ਲੱਗੇ ਹੋਏ ਨੇ ਕਿ ਹੁਣ ਤੱਕ ਸਾਡੀਆਂ ਐਂਬੂਲੈਂਸਸ ਨੇ ਦਸ ਹਜ਼ਾਰ ਤੋਂ ਵੱਧ ਦਿਲ ਦੇ ਮਰੀਜ਼ਾਂ ਦੀ ਜਾਨ ਬਚਾਈ ਹੈ। ਐਂਬੂਲੈਂਸ ਪਹੁੰਚ ਗਈ ਟਾਈਮ ਤੇ, ਬੰਦੇ ਨੂੰ ਟਾਈਮ ਤੇ ਲੈ ਗਏ, ਬਚ ਗਿਆ। ਅੱਸੀ ਅੱਸੀ ਕਾਮਯਾਬ ਡਿਲੀਵਰੀਆਂ ਐਂਬੂਲੈਂਸਾਂ 'ਚ ਹੋਈਆਂ ਨੇ, ਮਤਲਬ ਐਂਬੂਲੈਂਸ ਦੇ ਵਿੱਚ ਬੱਚੇ ਪੈਦਾ ਹੋਏ ਨੇ ਅੱਸੀ।